ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਤੀਨ ਵਿਆਪੇ ਜਗਤ ਕੋ ਤੁਰੀਆ ਪਾਵੈ ਕੋਇ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਥਿਤੀ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਸਾਰਾ ਸੰਸਾਰ ਰਜੋ ਤਮੋ ਸਤੋ ਗੁਣ ਦੇ ਵਿੱਚ ਮਸਤ ਹੈ, ਵਿਆਪਿਆ ਹੈ, ਲੇਕਿਨ ਸਹਿਜ ਦੀ ਅਵਸਥਾ ਕੋਈ ਟਾਵਾਂ ਲੱਭਦਾ ਹੈ ਜੀ।
ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਏ।
ਨਾਨਕ ਉਹ ਸੰਤ ਨਿਰਮਲ ਹੋ ਗਏ ਨੇ ਜਿਨ੍ਹਾਂ ਦੇ ਮਨ 'ਚ ਹਰੀ ਵਸ ਪਿਆ ਹੈ।
ਪੌੜੀ ਤ੍ਰਿਤੀਆ ਤ੍ਰੈ ਗੁਣ ਬਿਖੈ ਫਲ ਕਬ ਊਤਮ ਕਬ ਨੀਚ।
ਤ੍ਰਿਤੀਆ ਤਿੰਨ ਗੁਣਾ ਮਾਇਆ ਤੋਂ ਬਸ ਜੈ ਰੂਪੀ ਫਲ ਹੀ ਮਿਲਦਾ ਹੈ, ਕਦੀ ਮਨੁੱਖ ਉੱਚਾ ਤੇ ਕਦੀ ਨੀਵਾਂ ਹੀ ਬਣਦਾ ਹੈ।
ਨਰਕ ਸੁਖ ਭਰਮ ਤੋ ਕਣੋ ਸਦਾ ਸੰਘਾਰੈ ਮੀਚ।
ਨਰਕ ਸੁਰਗ ਦਾ ਵਾਸੀ ਰਹਿੰਦਾ ਹੈ ਤੇ ਜਿਹੜਾ ਕਾਲ ਮੌਤ ਹੈ ਉਹ ਇਹਨੂੰ ਸੰਘਾਰਦੀ ਰਹਿੰਦੀ ਹੈ।
ਹਰਖ ਸੋਗ ਸਹਸਾ ਸੰਸਾਰ ਹਉ ਹਉ ਕਰਤ ਬਿਹਾਏ।
ਹਰਖ ਸੋਖ ਦੁੱਖ ਸੁੱਖ 'ਚ ਸੰਸਾਰ ਜੁੜਿਆ, ਬਸ ਮੈਂ ਮੈਂ ਕਰਕੇ ਇਹ ਡੁੱਬੀ ਜਾ ਰਿਹਾ ਹੈ।
ਜਿਨ ਕੀਏ ਤਿਸੇ ਨਾ ਜਾਣਨੀ ਚਿਤਵੈ ਅਨਿਕ ਉਪਾਏ।
ਪਰ ਜਿਸ ਪ੍ਰਭੂ ਨੇ ਪੈਦਾ ਕੀਤਾ ਉਹਨੂੰ ਜਾਣਦਾ ਨਹੀਂ, ਅਨੇਕਾਂ ਮਾਇਕ ਧੰਦਿਆਂ 'ਚ ਜੁੜਿਆ ਹੈ।
ਆਦ ਬਿਆਦ ਉਪਾਦ ਰਸ ਕਬੂ ਨ ਟੂਟੈ ਤਾਪ।
ਉੱਚਾ ਨੀਵਾਂ ਆਦ ਬਿਆਦ, ਮਨ ਦਾ ਰੋਗ, ਸਰੀਰ ਦਾ ਰੋਗ, ਤਨ ਦਾ ਰੋਗ, ਮਨ ਦਾ ਰੋਗ, ਬਸ ਇਹਨਾਂ ਦੇ ਵਿੱਚ ਹੀ ਮਨੁੱਖ ਲੱਗਾ ਹੈ ਜੀ।
ਪਾਰ ਬ੍ਰਹਮ ਪੂਰਨ ਧਣੀ ਨੈ ਬੂਝੈ ਪ੍ਰਤਾਪ।
ਪ੍ਰਭੂ ਪੂਰਨ ਧਣੀ ਹੈ, ਪ੍ਰਭੂ ਦਾ ਪ੍ਰਤਾਪ ਕੋਈ ਨਹੀਂ ਬੁੱਝ ਸਕਦਾ ਜੀ।
ਮੋਹ ਭਰਮ ਬੂਡਤ ਘਣੋ ਮਹਾ ਨਰਕ ਮੈਂ ਵਾਸ।
ਮਨੁੱਖ ਬੜੇ ਵੱਡੇ ਭਰਮ ਦੇ ਵਿੱਚ ਹੈ, ਮੋਹ ਦੇ ਵਿੱਚ ਹੈ ਤੇ ਨਰਕ ਦੇ ਵਿੱਚ ਵਾਸਾ ਹੈ।
ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਤੇਰੀ ਆਸ।
ਕਿਰਪਾ ਕਰਕੇ ਪ੍ਰਭੂ ਨਾਨਕ ਨੂੰ ਰੱਖ ਲਓ, ਮੈਨੂੰ ਸਿਰਫ ਤੇਰੀ ਆਸ ਹੈ।
ਸ਼ਲੋਕ। ਚਤੁਰ ਸਿਆਣਾ ਸੁਘੜ ਸੋਏ ਜਿਨ ਤਜਿਆ ਅਭਿਮਾਨ।
ਜਿਨ੍ਹਾਂ ਨੇ ਹੰਕਾਰ ਤਿਆਗ ਦਿੱਤਾ ਹੈ ਉਹੀ ਚਤੁਰ ਸਿਆਣਾ ਤੇ ਸੁਘੜ ਹੈ ਜੀ।
ਚਾਰ ਪਦਾਰਥ ਅਸ਼ਟ ਸਿੱਧ ਭਜ ਨਾਨਕ ਹਰਿ ਨਾਮ।
ਚਾਰ ਪਦਾਰਥ ਤੇ ਰਿੱਧੀਆਂ ਸਿੱਧੀਆਂ ਇਹ ਸਭ ਹਰੀ ਦੇ ਨਾਮ ਵਿੱਚ ਹਨ ਜੀ।
ਪੌੜੀ ਚਤੁਰਥ ਚਾਰੇ ਵੇਦ ਸੁਣ ਸੋਧਿਓ ਤਤ ਵਿਚਾਰ।
ਚੌਥੀ ਥਿਤ ਬਾਰੇ ਸਤਿਗੁਰ ਆਖਦੇ ਨੇ, ਚਾਰ ਵੇਦਾਂ ਨੂੰ ਸੁਣ ਕੇ ਇਹੀ ਤੱਤ ਕੱਢਿਆ ਹੈ ਜੀ
ਸਰਬ ਖੇਮ ਕਲਿਆਣ ਨਿਧ RAM ਨਾਮ ਜਪ ਸਾਰ।
ਕਿ ਸਾਰੇ ਸੁੱਖ ਪ੍ਰਭੂ ਦੇ ਨਾਮ ਦੇ ਵਿੱਚ ਹਨ, ਪ੍ਰਭੂ ਦਾ ਨਾਮ ਹੀ ਸ੍ਰੇਸ਼ਟ ਸਾਰ ਹੈ ਜੀ।
ਨਰਕ ਨਿਵਾਰੈ ਦੁਖ ਹਰੈ ਤੁਟੇ ਅਨਕ ਕਲੇਸ਼।
ਜਿਨ੍ਹਾਂ ਦੇ ਨਰਕ ਮੁੱਕ ਗਿਆ, ਪ੍ਰਭੂ ਦਾ ਨਾਮ ਜਪਿਆ, ਨਰਕ ਮੁੱਕ ਗਿਆ, ਦੁੱਖ ਟੁੱਟ ਗਏ ਹਨ, ਸਾਰੇ ਕਲੇਸ਼ ਮੁੱਕ ਗਏ ਹਨ।
ਨੀਚ ਉਟੈ ਜਮ ਤੇ ਛੁਟੈ ਹਰ ਕੀਰਤਨ ਪਰਵੇਸ਼।
ਫਿਰ ਉਹ ਜਨਮ ਮਰਨ ਜਮਾਂ ਦਾ ਜਿਹੜਾ ਸੰਘਾਰਨਾ ਹੈ ਇਹ ਮੁੱਕ ਜਾਂਦਾ ਹੈ ਜੀ।
ਭਉ ਬਿਨਸੈ ਅੰਮ੍ਰਿਤ ਰਸੈ ਰੰਗ ਰਤੇ ਨਿਰੰਕਾਰ।
ਜਿਹੜੇ ਰਾਮ ਨਾਮ ਦੇ ਵਿੱਚ ਰੱਤੇ ਹੋਏ ਹਨ ਉਹਨਾਂ ਦੇ ਹਿਰਦੇ 'ਚ ਅੰਮ੍ਰਿਤ ਵਸ ਪੈਂਦਾ, ਜਿਹੜਾ ਭਉ ਹੈ ਉਹ ਮੁੱਕ ਜਾਂਦਾ ਹੈ।
ਦੁਖ ਦਾਰਿਦ ਅਪਵਿੱਤਰਤਾ ਨਾਸੇ ਨਾਮ ਆਧਾਰ।
ਨਾਮ ਦਾ ਆਧਾਰ ਲੈ ਕੇ ਦੁੱਖ, ਦਲਿੱਦਰ, ਅਪਵਿੱਤਰਤਾ ਸਭ ਮੁੱਕ ਜਾਂਦੀ ਹੈ।
ਸੁਰ ਨਰ ਮੁਨਿ ਜਨ ਖੋਜਤੇ ਸੁਖ ਸਾਗਰ ਗੋਪਾਲ।
ਸਤਿਗੁਰੂ ਕਹਿਣ ਲੱਗੇ ਦੂਜੇ ਪਾਸੇ ਵੱਡੇ ਵੱਡੇ ਮੁਨੀ ਜਨ ਨਾ ਇਹ ਸੁੱਖਾਂ ਦੇ ਸਾਗਰ ਨਾਮ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਪਰ ਲੱਭਦਾ ਨਹੀਂ।
ਮਨ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਦਰ ਵਾਲ।
ਨਾਨਕ ਸਾਧੂ ਦੀ ਧੂੜ ਵਿੱਚ ਨਾ ਮਨ ਨਿਰਮਲ ਹੋ ਜਾਂਦਾ, ਮੁਖ ਪਵਿੱਤਰ ਹੋ ਜਾਂਦਾ ਹੈ।
ਸਲੋ ਪੰਚ ਵਿਕਾਰ ਮਨ ਮੈਂ ਬਸੇ ਰਾਚੇ ਮਾਇਆ ਸੰਗ।
ਜਿਹੜੇ ਮਾਇਆ ਦੇ ਸੰਗ ਵਿੱਚ ਰਚ ਗਏ ਨਾ, ਤੇ ਪੰਜ ਵਿਕਾਰ ਉਹਨਾਂ ਦੇ ਮਨ ਅੰਦਰ ਹੀ ਘਰ ਕੀਤੇ ਹਨ।
ਸਾਧ ਸੰਗ ਹੋਏ ਨਿਰਮਲਾ ਨਾਨਕ ਪ੍ਰਭ ਕੈ ਰੰਗ।
ਨਾਨਕ ਪ੍ਰਭੂ ਦੇ ਰੰਗ ਦੇ ਵਿੱਚ ਜਿਹੜਾ ਰੰਗਿਆ ਗਿਆ ਨਾ, ਸਾਧ ਸੰਗਤ ਜੁੜ ਕੇ ਉਹ ਬੜੇ ਨਿਰਮਲ ਹੋ ਜਾਂਦੇ ਹਨ।
ਪੌੜੀ ਪੰਚਮ ਪੰਚ ਪ੍ਰਧਾਨ ਤੇ ਜੇ ਜਾਣਿਓ ਪਰਪੰਚ।
ਪੰਚਮ ਤੇ ਸਤਿਗੁਰੂ ਆਖਦੇ ਨੇ ਉਹ ਪ੍ਰਧਾਨ ਨੇ ਜਿਨ੍ਹਾਂ ਨੇ ਇਸ ਪਰਪੰਚ ਨੂੰ ਪਛਾਣ ਲਿਆ ਹੈ।
ਕੁਸਮ ਬਾਸ ਬੋ ਰੰਗ ਕਣੇ ਸਭ ਮਿਥਿਆ ਬਲਵੰਚ।
ਇਹ ਜਿੰਨੀਆਂ ਸੰਸਾਰ ਦੀਆਂ ਖੁਸ਼ਬੂ, ਸੁਗੰਧੀ, ਰੰਗ ਭੰਗ ਨੇ, ਇਹ ਸਭ ਮਿੱਥਿਆ ਹਨ।
ਨੈ ਜਾਪੈ ਨੈ ਬੁਝੀਐ ਨੈ ਕਿਛ ਕਰਤ ਵਿਚਾਰ।
ਤੇ ਜਿਹੜਾ ਇਹਨਾਂ ਰਸਾਂ 'ਚ ਲੱਗ ਗਿਆ ਉਹ ਨਾ ਬੁੱਝਦਾ, ਨਾ ਹਰੀ ਦੇ ਨਾਮ ਦੀ ਸੂਝ ਲੈਂਦਾ ਹੈ ਜੀ।
ਸਵਾਦ ਮੋਹ ਰਸ ਭੇਦਿਓ ਅਗਿਆਨ ਰਚਿਓ ਸੰਸਾਰ।
ਸਵਾਦ ਵਿੱਚ, ਮੋਹ ਦੇ ਰਸਾਂ ਦੇ ਵਿੱਚ ਬੰਨਿਆ ਪਿਆ, ਬਸ ਅਗਿਆਨਤਾ ਦੇ ਵਿੱਚ ਇਹ ਖਚਤ ਹੈ।
ਜਨਮ ਮਰਨ ਬਹੁ ਜੋਨ ਭ੍ਰਮਣ ਕੀਨੇ ਕਰਮ ਅਨੇਕ।
ਮਨੁੱਖ ਬਸ ਇਹ ਕਰਮਾਂ ਕਰਕੇ ਜਨਮ ਮਰਨ ਦੇ ਗੇੜ ਵਿੱਚ ਲੱਗਾ ਰਹਿੰਦਾ ਹੈ।
ਰਚਨਹਾਰ ਨਾ ਸਿਮਰਿਓ ਮਨ ਨਾ ਵਿਚਾਰ ਵਿਵੇਕ।
ਉਹ ਰਚਨਹਾਰ ਪ੍ਰਭੂ ਨੂੰ ਕਦੀ ਨਹੀਂ ਧਿਆਇਆ, ਮਨ 'ਚ ਕਦੀ ਵੀ ਵਿਵੇਕਤਾ ਵਿਚਾਰ ਹਾਸਲ ਨਹੀਂ ਕੀਤੀ।
ਭਉ ਭਗਤ ਭਗਵਾਨ ਸੰਗ ਮਾਇਆ ਲਿਪਤ ਨਾ ਰੰਚਾ।
ਜਿਹੜਾ ਪ੍ਰਭੂ ਦੇ ਭਗਤੀ ਜੁੜਿਆ ਨਾ, ਮਾਇਆ ਦੇ ਵਿੱਚ ਰੱਤੀ ਮਾਤਰ ਵੀ ਨਹੀਂ, ਜਿਹੜਾ ਰੰਚ ਥੋੜਾ ਬਹੁਤਾ ਵੀ ਨਹੀਂ ਲਿਪਤਿਆ, ਉਹ ਪ੍ਰਭੂ ਦੇ ਭਗਤੀ ਵਿੱਚ ਜੁੜਿਆ ਰਹਿੰਦਾ ਹੈ।
ਨਾਨਕ ਬਿਰਲੇ ਪਾਈਐ ਜੋ ਨਾ ਰਚੇ ਪਰਪੰਚ।
ਨਾਨਕ ਫਿਰ ਇਹੋ ਜਿਹੇ ਮਨੁੱਖ ਟਾਵੇਂ ਟਾਵੇਂ ਹੀ ਮਿਲਦੇ ਹਨ।
ਸ਼ਲੋਕ ਸ਼ਾਸਤਰ ਊਚੋ ਕਹੈ ਅੰਤ ਨ ਪਾਰਾਵਾਰ।
ਇਹ ਖਟ ਸ਼ਾਸਤਰ ਭਾਵ ਕਿ ਧਾਰਮਿਕ ਸ਼ਾਸਤਰ, ਧਾਰਮਿਕ ਪੁਸਤਕਾਂ ਇਹ ਗੱਲ ਬਿਆਨ ਕਰਦੀਆਂ ਨੇ, ਪ੍ਰਭੂ ਦਾ ਅੰਤ ਨਹੀਂ ਪੈ ਸਕਦਾ।
ਭਗਤ ਸੋਐ ਗੁਣ ਗਾਵਤੇ ਨਾਨਕ ਪ੍ਰਭ ਕੈ ਦਵਾਰ।
ਨਾਨਕ ਪ੍ਰਭੂ ਦੇ ਦਵਾਰ ਤੇ ਜਿਹੜੇ ਦੇ ਭਗਤ ਨੇ ਗੁਣ ਗਾ ਕੇ ਸ਼ੋਭਦੇ ਹਨ।
ਪੌੜੀ ਖਸ਼ਟਮ ਕਛ ਸ਼ਾਸਤਰ ਕਹੈ ਸਿਮਰਤ ਕਥੈ ਅਨੇਕ।
ਸ਼ਾਸਤਰ ਸਿਮਰਤੀਆਂ ਬਿਆਨ ਕਰਦੀਆਂ ਨੇ ਕਿ ਪ੍ਰਭੂ ਬੇਅੰਤ ਹੈ,
ਊਤਮ ਊਚੋ ਪਾਰ ਬ੍ਰਹਮ ਗੁਣ ਅੰਤ ਨ ਜਾਣੈ ਸੇਖ।
ਉੱਚੇ ਤੋਂ ਉੱਚਾ ਹੈ, ਉਹਦਾ ਅੰਤ ਨਹੀਂ ਪੈ ਸਕਦਾ।
ਨਾਰਦ ਮੁਨਿ ਜਨ ਸੁਖ ਬਿਆ ਜਿਸ ਗਾਵਤ ਗੋਬਿੰਦ।
ਨਾਰਦ ਮੁਨੀ ਜਨ ਵਿਆਸ ਰਿਸ਼ੀ ਇਹ ਸਾਰੇ ਹਰੀ ਦੇ ਗੁਣ ਗਾਉਂਦੇ ਹਨ।
ਰਸ ਗੀਂਦੇ ਹਰ ਸਿਉ ਵੀਂਦੇ, ਭਗਤ ਰਚੇ ਭਗਵੰਤ।
ਉਹਦੇ ਰਸ ਵਿੱਚ ਗਿੱਝੇ ਹੋਏ ਹਨ, ਪ੍ਰਭੂ ਦੇ ਨਾਮ 'ਚ ਰੰਗੇ ਹੋਏ ਹਨ।
ਮੋਹ ਮਾਨ ਭਰਮ ਬਿਨਸਿਓ, ਪਾਈ ਸ਼ਰਨ ਦਿਆਲ।
ਜਿਨ੍ਹਾਂ ਨੇ ਮੋਹ ਮਾਨ ਨੂੰ ਮੁਕਾ ਦਿੱਤਾ, ਹਰੀ ਦੀ ਸ਼ਰਨ ਖੱਟ ਲਈ।
ਚਰਨ ਕਮਲ ਮਨ ਤਨ ਬਸੇ, ਦਰਸ਼ਨ ਦੇਖ ਨਿਹਾਲ।
ਪ੍ਰਭੂ ਦੇ ਚਰਨ ਕਮਲਾਂ 'ਚ ਉਹਨਾਂ ਦਾ ਮਨ ਜੁੜ ਗਿਆ, ਪ੍ਰਭੂ ਦਾ ਦੀਦਾਰ ਕਰਕੇ ਨਿਹਾਲ ਹੋ ਗਏ।
ਲਾਭ ਮਿਲੈ ਤੋਟਾ ਹਿਰੈ, ਸਾਧ ਸੰਗ ਲਿਵ ਲਾਏ।
ਲਾਭ ਖੱਟ ਲਿਆ, ਤੋਟਾ ਮੁੱਕ ਗਈ, ਸਾਧ ਸੰਗਤ ਜਿਨ੍ਹਾਂ ਦੀ ਸੁਰਤ ਜੁੜ ਗਈ।
ਖਾਟ ਖਜ਼ਾਨਾ ਗੁਣ ਨਿਧ ਹਰੇ, ਨਾਨਕ ਨਾਮ ਧਿਆਏ।
ਨਾਨਕ ਜਿਨ੍ਹਾਂ ਨੇ ਨਾਮ ਜਪ ਲਿਆ, ਉਹਨਾਂ ਨੇ ਖਜ਼ਾਨਾ ਨੌ ਨਿਧੀਆਂ ਦਾ, ਭਾਵ ਕਿ ਨਾਮ ਦਾ ਖਜ਼ਾਨਾ ਖੱਟ ਲਿਆ ਹੈ।
ਸ਼ਲੋਕ। ਸੰਤ ਮੰਡਲ ਹਰ ਜਸ ਕਥੈ, ਬੋਲੇ ਸਤ ਸੁਭਾਏ।
ਜਿਹੜੇ ਸੰਤ ਜਨ ਨੇ ਉਹ ਸੰਤ ਮੰਡਲ 'ਚ ਬਹਿ ਕੇ, ਸੰਗਤ 'ਚ ਬਹਿ ਕੇ ਹਰੀ ਜਸ ਕਥਨ ਕਰਦੇ ਹਨ।
ਨਾਨਕ ਮਨ ਸੰਤੋਖੀਐ, ਇਕ ਸਿਉ ਲਿਵ ਲਾਏ।
ਨਾਨਕ ਇੱਕ ਹਰੀ ਨਾਲ ਸਿਰਤ ਜੋੜ ਕੇ ਉਹਨਾਂ ਦਾ ਮਨ ਸੰਤੋਖਿਆ ਜਾਂਦਾ ਹੈ।
ਪਉੜੀ। ਸਪਤਮ ਸੰਚੋ ਨਾਮ ਧਨ, ਟੂਟ ਨ ਜਾਏ ਭੰਡਾਰ।
ਹੁਣ ਸੱਤਵੀਂ ਥਿਤ ਸਤਿਗੁਰ ਆਖਦੇ ਨੇ ਪ੍ਰਭੂ ਦਾ ਨਾਮ ਧਨ ਭਾਈ ਇਕੱਠਾ ਕਰ, ਇਹ ਭੰਡਾਰ ਕਦੀ ਨਹੀਂ ਮੁੱਕਦਾ।
ਸੰਤ ਸੰਗਤ ਮੈਂ ਪਾਈਐ, ਅੰਤ ਨ ਪਾਰਾਵਾਰ।
ਇਹ ਸੰਗਤ ਵਿੱਚੋਂ ਹੀ ਮਿਲਦਾ ਹੈ ਇਹ ਨਾਮ ਧਨ, ਇਹਦਾ ਕੋਈ ਪਾਰਾਵਾਰ ਨਹੀਂ ਜੀ।
ਆਪ ਤਜੋ ਗੋਬਿੰਦ ਭਜੋ, ਸ਼ਰਨ ਪਰੋ ਹਰਿ ਰਾਏ।
ਭਾਈ ਆਪਣਾ ਆਪ ਤਿਆਗ ਕੇ ਨਾ, ਮੈਂ ਤਿਆਗ ਕੇ ਹਰੀ ਦੀ ਸ਼ਰਨ ਪਰੋ, ਪ੍ਰਭੂ ਦਾ ਨਾਮ ਜਪਣਾ ਕਰੋ ਜੀ।
ਦੂਖ ਹਰੈ ਭਉ ਜਲ ਤਰੈ, ਮਨ ਚਿੰਦਿਆ ਫਲ ਪਾਏ।
ਜਿਹੜਾ ਜਪਦਾ ਹੈ ਦੁੱਖ ਮੁੱਕ ਜਾਂਦੇ ਨੇ, ਮਨ ਚਿੰਦਿਆ ਫਲ ਖੱਟ ਲੈਂਦਾ ਹੈ।
ਆਠ ਪਹਿਰ ਮਨ ਹਰ ਜਪੈ, ਸਫਲ ਜਨਮ ਪਰਵਾਣ।
ਅੱਠੇ ਪਹਿਰ ਜੋ ਹਰੀ ਦੇ ਗੁਣ ਜਪਦਾ ਹੈ, ਉਹਦਾ ਸੰਸਾਰ ਵਿੱਚ ਆਇਆ ਪ੍ਰਵਾਨ ਹੈ।
ਅੰਤਰ ਬਾਹਰ ਸਦਾ ਸੰਗ, ਕਰਣੈ ਹਾਰ ਪਛਾਣ।
ਜਿਹੜਾ ਪ੍ਰਭੂ ਹਰ ਥਾਂ ਤੇ ਵਿਆਪਕ ਹੈ, ਉਹਨੂੰ ਪਛਾਣੋ।
ਸੋ ਸਾਜਨ ਸੋ ਸਖਾਮੀ, ਜੋ ਹਰ ਕੀ ਮਤ ਦੇ।
ਉਹੀ ਸੱਜਣ ਹੈ, ਉਹੀ ਸਾਡਾ ਮਿੱਤਰ ਹੈ, ਉਹੀ ਸਾਡਾ ਸਖਾ ਹੈ ਜੋ ਹਰੀ ਦੀ ਮੱਤ ਸਾਨੂੰ ਦਿੰਦਾ ਹੈ ਜੀ।
ਨਾਨਕ ਤਿਸ ਬਲਿਹਾਰਣੈ, ਹਰ ਹਰ ਨਾਮ ਜਪੇ।
ਨਾਨਕ ਮੈਂ ਸਦਕੇ ਜਾਨਾ ਜੋ ਹਰੀ ਦਾ ਨਾਮ ਜਪਦਾ ਹੈ।
ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ।
ਭਾਈ ਅੱਠੇ ਪਹਿਰ ਪ੍ਰਭੂ ਦਾ ਨਾਮ ਗਾਓ, ਸਾਰੇ ਸੰਸਾਰ ਦੇ ਜੰਜਾਲ ਨੂੰ ਛੱਡੋ।
ਜਮ ਕੰਕਰ ਜੋਰ ਨ ਸਕੀ, ਨਾਨਕ ਪ੍ਰਭੂ ਦਿਆਲ।
ਫਿਰ ਜਮਾਂ ਦੀ ਮਾਰ ਨਹੀਂ ਪੈਂਦੀ ਕਿਹਨੂੰ, ਜੇ ਤੇ ਨਾਨਕ ਪ੍ਰਭੂ ਦਿਆਲ ਹੈ।
ਪਉੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਸਗਲ ਪਦਾਰਥ ਪੂਰਨ ਬੁੱਧ।
ਸਤਿਗੁਰੂ ਆਖਦੇ ਨੇ ਅੱਠਵੀਂ ਥਿਤ ਬਾਰੇ, ਉੱਥੇ ਸਭ ਨੌ ਨਿਧੀਆਂ, ਸਾਰੇ ਖਜ਼ਾਨੇ ਹਨ। ਕਿੱਥੇ ਹਨ? ਸਾਰੇ ਤੌਰ ਤੇ ਸਗਲ ਪਦਾਰਥ ਨੇ, ਬੁੱਧੀ ਵੀ ਪੂਰਨ ਹੈ, ਪਰ ਇਹ ਅਵਸਥਾ ਕਿੱਥੇ ਹੈ ਜੀ?
ਕਵਲ ਪ੍ਰਗਾਸ ਸਦਾ ਆਨੰਦ,
ਉੱਥੇ ਹੈ ਜਿੱਥੇ ਹਿਰਦਾ ਖਿੜ ਗਿਆ ਹੈ, ਜਿੱਥੇ ਆਨੰਦ ਹੈ, ਪ੍ਰਭੂ ਦਾ ਨਾਮ ਵਸਿਆ ਹੈ।
ਨਿਰਮਲ ਰੀਤ ਨਿਰੋਦਰ ਮੰਤ।
ਉਹਦੀ ਜਿਹੜੀ ਰੀਤੀ ਹੈ ਭਾਵ ਕਿ ਜੀਵਨ ਦਾ ਮਰਿਆਦਾ ਹੈ ਬੜੀ ਨਿਰਮਲ ਹੋ ਜਾਂਦੀ ਹੈ।
ਸਗਲ ਧਰਮ ਪਵਿੱਤਰ ਇਸ਼ਨਾਨ।
ਸਮਝ ਲਓ ਉਹਦਾ ਧਰਮ ਬੜਾ ਪਵਿੱਤਰ ਹੈ, ਉਹਨੇ ਧਾਰਮਿਕ ਇਸ਼ਨਾਨ ਵੀ ਕਰ ਲਏ।
ਸਭ ਮੈ ਊਚ ਵਿਸੇਖ ਗਿਆਨ।
ਪ੍ਰਭੂ ਦਾ ਨਾਮ ਸਭ ਤੋਂ ਇਹੀ ਸ੍ਰੇਸ਼ਟ ਗਿਆਨ ਹੈ ਜੀ।
ਹਰ ਹਰ ਭਜਨ ਪੂਰੇ ਗੁਰ ਸੰਗ।
ਪੂਰੇ ਗੁਰੂ ਦੇ ਸੰਗ 'ਚ ਹਰੀ ਨੂੰ ਧਿਆਉਣਾ।
ਨਾਮ ਜਪ ਤਰੀਐ ਨਾਨਕ ਨਾਮ ਹਰ ਰੰਗ।
ਨਾਨਕ ਨਾਮ ਜਪ ਕੇ ਮਨੁੱਖ ਤਰ ਜਾਂਦਾ ਹੈ।
ਸ਼ਲੋਕ। ਨਾਰਾਇਣ ਨੈ ਸਿਮਰਿਓ ਮੋਹਿਓ ਸਵਾਦ ਵਿਕਾਰ।
ਜਿਨ੍ਹਾਂ ਨੇ ਹਰੀ ਨੂੰ ਸਿਮਰਿਆ ਨਹੀਂ, ਬਸ ਇਹ ਸੰਸਾਰ ਦੇ ਸਵਾਦਾਂ ਦੇ ਵਿੱਚ, ਵਿਕਾਰਾਂ ਵਿੱਚ ਹੀ ਲੱਗਾ ਰਿਹਾ।
ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ।
ਨਾਨਕ ਨੇ ਨਾਮ ਨੂੰ ਵਿਸਾਰ ਕੇ ਬਸ ਨਰਕਾਂ ਸਵਰਗਾਂ ਦੇ ਵਾਸੇ 'ਚ ਰਹਿੰਦਾ ਹੈ।
ਪੌੜੀ ਨੌਵੀਂ ਨਵੇਂ ਛਿਦਰ ਅਪਵੀਤ।
ਨੌਵੀਂ ਥਿੱਤ ਬਾਰੇ ਸਤਿਗੁਰੂ ਆਖਦੇ ਨੇ ਜਿਹਦੀਆਂ 9 ਗੋਲਕਾਂ ਅਪਵਿੱਤਰ ਹਨ।
ਹਰ ਨਾਮ ਨ ਜਪੈ ਕਰਤ ਵਿਪਰੀਤ।
ਹਰੀ ਨਾਮ ਨੂੰ ਜਪਦੇ ਨਹੀਂ, ਜ਼ਿੰਦਗੀ ਦੀ ਜਿਹੜੀ ਮਰਿਆਦਾ ਹੈ ਉਹ ਉਲਟ ਹੋ ਗਈ ਹੈ।
ਪਰ ਤ੍ਰੇ ਰਮੇ ਬਕੈ ਸਾਧ ਨਿੰਦ।
ਪਰਾਈ ਇਸਤਰੀ ਨੂੰ ਵੇਖਦੇ ਨੇ, ਬਸ ਨਿੰਦਿਆ ਚਿੰਦਿਆ ਕਰਦੇ ਹਨ।
ਕਰਨ ਨ ਸੁਨੀ ਹਰ ਜਸ ਬਿੰਦ।
ਤੇ ਕਰਨ ਜਿਹੜਾ ਹਰੀ ਦੀ ਇਬਾਦਤ ਨੂੰ ਭਾਵ ਕਿ ਕੰਨ ਨਾਲ ਜਿਹੜਾ ਹਰੀ ਦੇ ਨਾਮ ਨੂੰ ਨਹੀਂ ਸੁਣਦਾ।
ਫਿਰੇ ਪਰ ਦਰਬ ਉਦਰ ਕੈ ਤਾਈ।
ਜਿਹੜਾ ਪਰਾਏ ਧਨ ਨੂੰ ਖੱਟਦੇ ਨੇ ਬਸ ਆਪਣੇ ਪੇਟ ਵਾਸਤੇ।
ਅਗਨ ਨ ਨਿਵਰੈ ਤ੍ਰਿਸ਼ਨਾ ਨ ਬੁਝਾਈ।
ਸਤਿਗੁਰੂ ਕਹਿਣ ਲੱਗੇ ਫਿਰ ਉਹਨਾਂ ਦੀ ਮਨ ਦੀ ਜਿਹੜੀ ਤ੍ਰਿਸ਼ਨਾ ਅੱਗ ਹੈ ਨਾ, ਉਹ ਨਹੀਂ ਮੁੱਕਦੀ, ਬਸ ਤ੍ਰਿਸ਼ਨਾ ਦੇ ਵਿੱਚ ਹੀ ਲੱਗੇ ਰਹਿੰਦੇ ਹਨ।
ਹਰ ਸੇਵਾ ਬਿਨ ਇਹ ਫੁੱਲ ਲਾਗੀ।
ਹਰੀ ਸੇਵਾ ਤੋਂ ਬਿਨਾਂ ਬਸ ਇਹੀ ਫਲ ਮਿਲਦਾ ਹੈ।
ਨਾਨਕ ਪ੍ਰਭ ਬਿਸਰਤ ਮਰ ਜਮੈ ਅਭਾਗੀ।
ਨਾਨਕ ਜਿਨ੍ਹਾਂ ਨੂੰ ਪ੍ਰਭੂ ਵਿਸਰਿਆ ਨਾ, ਉਹ ਜੰਮਦੇ ਮਰਦੇ ਰਹਿੰਦੇ ਹਨ।
ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ, ਜਦ ਦੇਖਉ ਤਤ ਸੋਈ।
ਦਸਾਂ ਦਿਸ਼ਾਂ ਦੇ ਵਿੱਚ ਅਸੀਂ ਵੇਖ ਲਿਆ ਹਰ ਪਾਸੇ, ਪਰ ਕੀ ਵੇਖਿਆ? ਹਰ ਥਾਂ ਤੇ ਪ੍ਰਭੂ ਆਪ ਵਸਿਆ ਹੈ।
ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਈ।
ਨਾਨਕ ਜੇ ਹਰੀ ਦੀ ਕਿਰਪਾ ਹੋਵੇ ਨਾ, ਫਿਰ ਮਨ ਵਸ ਵਿੱਚ ਆ ਜਾਂਦਾ ਹੈ।
ਪੌੜੀ ਦਸਵੀਂ ਦਸ ਦਵਾਰ ਬਸ ਕੀਨੇ।
ਦਸਵੀਂ ਦਸ ਦਵਾਰ ਬਸ ਕੀਨੇ, ਜਿਨ੍ਹਾਂ ਨੇ ਦਸਵੀਂ ਥਿੱਤ ਤੇ ਇਹਨਾਂ ਦੁਆਰਿਆਂ ਨੂੰ ਵਸ ਵਿੱਚ ਕਰ ਲਿਆ
ਮਨ ਸੰਤੋਖ ਨਾਮ ਜਪ ਲੀਨੇ।
ਤੇ ਮਨ 'ਚ ਸੰਤੋਖੀ ਹੋ ਗਿਆ ਜਿਨ੍ਹਾਂ ਨਾਮ ਜਪ ਲਿਆ ਜੀ।
ਕਰਨੀ ਸੁਣੀਐ ਜਸ ਗੋਪਾਲ।
ਕੰਨਾਂ ਨਾਲ ਜਿਨ੍ਹਾਂ ਨੇ ਹਰੀ ਦੇ ਜਸ ਨੂੰ ਸੁਣ ਲਿਆ ਜੀ।
ਨੈਣੀ ਪੇਖਤ ਸਾਧ ਦਿਆਲ।
ਨੈਣਾਂ ਨਾਲ ਉਸ ਪ੍ਰਭੂ ਦਾ ਦੀਦਾਰ ਕੀਤਾ,
ਰਸਨਾ ਗੁਣ ਗਾਵੈ ਬੇਅੰਤ।
ਫਿਰ ਉਹਨਾਂ ਦੀ ਰਸਨਾ ਉਸ ਬੇਅੰਤ ਪ੍ਰਭੂ ਦੇ ਗੁਣ ਗਾਉਂਦੀ ਹੈ।
ਮਨ ਮੈਂ ਚਿਤਵੈ ਪੂਰਨ ਭਗਵੰਤ।
ਉਹ ਮਨ ਵਿੱਚ ਪ੍ਰਭੂ ਪੂਰਨ ਪ੍ਰਭੂ ਨੂੰ ਧਿਆਉਂਦੇ ਰਹਿੰਦੇ ਹਨ।
ਹਸਤ ਚਰਨ ਸੰਟਹਿਲ ਕਮਾਈਐ।
ਉਹਨਾਂ ਦੇ ਹੱਥ, ਉਹਨਾਂ ਦੇ ਪੈਰ ਟਹਿਲ ਕਮਾਉਂਦੇ ਹਨ ਸੰਤ ਦੀ।
ਨਾਨਕ ਏਉ ਸੰਜਮ ਪ੍ਰਭ ਕਿਰਪਾ ਪਾਈਐ।
ਨਾਨਕ ਇਹ ਸੰਜਮ ਪ੍ਰਭੂ ਦੀ ਕਿਰਪਾ ਨਾਲ ਹੀ ਮਿਲਦਾ ਹੈ।
ਸ਼ਲੋਕ। ਏਕੋ ਏਕ ਬਖਾਨੀਐ, ਬਿਰਲਾ ਜਾਣੈ ਸਵਾਦ।
ਬਸ ਇੱਕੋ ਇੱਕ ਪ੍ਰਭੂ ਨੂੰ ਬਿਆਨ ਕਰਨਾ, ਪਰ ਇਹ ਬਿਆਨ ਕਰਨ ਦਾ ਸਵਾਦ ਕੋਈ ਵਿਰਲਾ ਜਾਣਦਾ ਹੈ।
ਗੁਣ ਗੋਬਿੰਦ ਨ ਜਾਣੀਐ, ਨਾਨਕ ਸਭ ਬਿਸਮਾਦ।
ਨਾਨਕ ਹਰ ਪਾਸੇ ਅਚਰਜ ਹੀ ਅਚਰਜ ਹੈ, ਪ੍ਰਭੂ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ।
ਪੌੜੀ ਏਕਾਦਸੀ ਨਿਕਟ ਪੇਖੋ ਹਰਿ ਰਾਮ।
ਏਕਾਦਸ਼ੀ ਇੱਕ ਦਸ ਭਾਵ ਕਿ 11ਵੀਂ ਥਿਤ ਸਤਿਗੁਰ ਆਖਦੇ ਨੇ ਪ੍ਰਭੂ ਦਾ ਜਿਹੜਾ ਨਾਮ ਹੈ, ਭਾਵ ਕਿ ਪ੍ਰਭੂ ਨੂੰ ਨੇੜੇ ਵੇਖ।
ਇੰਦਰੀ ਬਸ ਕਰ ਸੁਣੋ ਹਰ ਨਾਮ।
ਇੰਦਰੀਆਂ ਨੂੰ ਵਸ ਵਿੱਚ ਕਰਕੇ ਕੰਨਾਂ ਨਾਲ ਨਾਮ ਸੁਣੋ।
ਮਨ ਸੰਤੋਖ ਸਰਬ ਜੀ ਦਇਆ।
ਮਨ 'ਚ ਸੰਤੋਖ ਹੋਵੇ, ਸਾਰਿਆਂ ਤੇ ਤੂੰ ਦਇਆ ਕਰਦਾ ਹੋਵੇਂ।
ਇਨ ਬਿਧ ਵਰਤ ਸੰਪੂਰਨ ਭਇਆ।
ਫਿਰ ਏਕਾਦਸ਼ੀ ਜਿਹੜੇ ਵਰਤ ਰੱਖਣਾ ਨਾ, ਸਮਝ ਲੈ ਤੇਰੇ ਵਰਤ ਪੂਰੇ ਹੋ ਗਏ।
ਧਾਵਤ ਮਨ ਰਾਖੈ ਇਕ ਠਾਇ।
ਜਿਨ੍ਹਾਂ ਨੇ ਦੌੜਦੇ ਮਨ ਨੂੰ ਟਿਕਾ ਕੇ ਇੱਕ ਥਾਂ ਤੇ ਰੱਖਿਆ ਹੈ ਜੀ,
ਮਨ ਤਨ ਸ਼ੁੱਧ ਜਪਤ ਹਰ ਨਾਇ।
ਉਹਨਾਂ ਦਾ ਮਨ ਤਨ ਸ਼ੁੱਧ ਹੋ ਜਾਂਦਾ ਹਰੀ ਨੂੰ ਜਪਦਿਆਂ।
ਸਭ ਮੈ ਪੂਰ ਰਹੇ ਪਾਰ ਬ੍ਰਹਮ।
ਹਰੀ ਸਭ ਦੇ ਵਿੱਚ ਵਿਆਪਕ ਹੈ।
ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ।
ਨਾਨਕ ਹਰੀ ਦੀ ਇਬਾਦਤ ਕਰਨਾ ਇਹੀ ਅਟਲ ਧਰਮ ਹੈ।
ਸ਼ਲੋਕ। Gurumat ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ।
ਜਿਨ੍ਹਾਂ ਨੇ ਹਰੀ ਨੂੰ ਧਿਆ ਲਿਆ, ਉਹਨਾਂ ਨੇ Gurumat ਮੁੱਕ ਗਈ ਹੈ ਜੀ।
ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ।
ਨਾਨਕ ਜਿਹੜੇ ਪ੍ਰਭੂ ਨੂੰ ਮਿਲ ਗਏ ਨਾ, ਉਹਨਾਂ ਦੇ ਆਲ ਜੰਜਾਲ ਸਭ ਮੁੱਕ ਗਏ ਹਨ।
ਪੌੜੀ ਦਵਾਦਸੀ ਨਾ ਦਾਨ ਨਾਮ ਇਸ਼ਨਾਨ।
ਦੁਆਦਸੀ ਭਾਵ ਕਿ 12ਵੀਂ ਥਿੱਤ ਤੇ ਤੇਰਾ ਦਾਨ ਤੇ ਨਾਮ ਇਸ਼ਨਾਨ ਕੀ ਸਤਿਗੁਰੂ ਦੱਸ ਰਹੇ ਨੇ।
ਹਰ ਕੀ ਭਗਤ ਕਰੋ ਤਜਮਾਨ।
ਹਰੀ ਦੀ ਭਗਤ ਕਰਨੀ, ਅਹੰਕਾਰ ਤਿਆਗਣਾ, ਬਸ ਇਹੀ ਇਸ਼ਨਾਨ ਹੈ, ਇਹੀ ਦਾਨ ਹੈ ਤੇ ਇਹੀ ਨਾਮ ਜਪਣਾ ਹੈ।
ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ।
ਭਾਈ ਸੰਗਤ ਵਿੱਚ ਬਹਿ ਕੇ ਅੰਮ੍ਰਿਤ ਪਾਨ ਭਾਵ ਕਿ ਨਾਮ ਨੂੰ ਜਪਣਾ ਕਰੋ।
ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ।
ਪ੍ਰਭੂ ਦਾ ਕੀਰਤਨ ਕਰਕੇ ਬਸ ਮਨ ਸੰਤੋਖਿਆ ਜਾਂਦਾ ਹੈ।
ਕੋਮਲ ਬਾਣੀ ਸਭ ਕੋ ਸੰਤੋਖੈ।
ਇਹ ਕੋਮਲ ਬਾਣੀ ਹੈ ਨਾ, ਸਭ ਨੂੰ ਸੰਤੋਖ ਬਖਸ਼ਦੀ ਹੈ।
ਪੰਚ ਪੁਆਤਮਾ ਹਰ ਨਾਮ ਰਸ ਪੋਖੈ।
ਫਿਰ ਹਰ ਨਾਮ ਰਸ ਦੇ ਵਿੱਚ ਇਹ ਵਿਕਾਰ ਮੁੱਕ ਜਾਂਦੇ ਹਨ।
ਗੁਰ ਪੂਰੇ ਤੇ ਨਿਹਚੋ ਪਾਈਆ।
ਪੂਰੇ ਗੁਰੂ ਤੋਂ ਹੀ ਇਹ ਨਿਰਣਾ ਪ੍ਰਾਪਤ ਹੁੰਦਾ ਹੈ।
ਨਾਨਕ ਰਾਮ ਰਮਤ ਫਿਰ ਜੋਨ ਨ ਆਈਐ।
ਨਾਨਕ ਪ੍ਰਭੂ ਨੂੰ ਜਪਦਿਆਂ ਫਿਰ ਮਨੁੱਖ ਜੂਨਾਂ 'ਚ ਨਹੀਂ ਆਉਂਦਾ।
ਸ਼ਲੋਕ। ਤੀਨ ਗੁਣਾ ਮੈਂ ਵਿਆਪਿਆ ਪੂਰਨ ਹੋਤ ਨ ਕਾਮ।
ਜਿਹੜਾ ਤਿੰਨਾਂ ਗੁਣਾਂ ਵਿੱਚ ਜੁੜਿਆ ਹੈ, ਜ਼ਿੰਦਗੀ ਦਾ ਜਿਹੜਾ ਸ੍ਰੇਸ਼ਟ ਕੰਮ ਹੈ ਪੂਰਨ ਨਹੀਂ ਹੁੰਦਾ।
ਪਤਿਤ ਉਧਾਰਨ ਮਨ ਬਸੈ ਨਾਨਕ ਛੂਟੈ ਨਾਮ।
ਨਾਨਕ ਜਿਹੜੇ ਨਾਮ 'ਚ ਵਸ ਗਿਆ ਨਾ, ਉਹ ਬਸ ਤਰ ਗਿਆ ਹੈ ਜੀ।
ਪੌੜੀ ਤਰੋਦਸੀ ਤੀਨ ਤਾਪ ਸੰਸਾਰ।
13ਵੀਂ ਥਿੱਤ ਸਤਿਗੁਰ ਆਖਦੇ ਨੇ ਜਿਹੜੇ ਤਿੰਨ ਤਾਪ ਨੇ ਨਾ, ਉਹ ਮੁਕਾ ਦੇ ਜੀ।
ਆਵਤ ਜਾਤ ਨਰਕ ਅਵਤਾਰ।
ਤੇ ਜਿਹੜਾ ਤਿੰਨਾਂ ਤਾਪਾਂ ਰਜੋ ਸਤੋ ਤਮੋ 'ਚ ਲੱਗਾ ਹੈ, ਉਹ ਬਸ ਨਰਕ ਸਵਰਗ ਵਿੱਚ ਹੀ ਪਿਆ ਰਹਿੰਦਾ ਹੈ।
ਹਰ ਹਰ ਭਜਨ ਮਨ ਮੈਂ ਆਇਓ।
ਜਿਨ੍ਹਾਂ ਦੇ ਮਨ 'ਚ ਹਰੀ ਦਾ ਨਾਮ ਵਸਿਆ ਹੀ ਨਹੀਂ,
ਸੁਖ ਸਾਗਰ ਪ੍ਰਭ ਨਿਮਖ ਨ ਗਾਇਓ।
ਇੱਕ ਨਿਮਖ ਮਾਤਰ ਜਿਨ੍ਹਾਂ ਨੇ ਹਰੀ ਦੇ ਗੁਣ ਨਹੀਂ ਗਾਏ,
ਹਰਖ ਸੋਗ ਕਾ ਦੇਹ ਕਰ ਬਾਂਧਿਓ।
ਦੁੱਖ ਸੁੱਖ ਕਰਕੇ ਜਿਨ੍ਹਾਂ ਦਾ ਜੀਵਨ ਬੱਝਾ ਹੈ,
ਦੀਰਘ ਰੋਗ ਮਾਇਆ ਆਸਾਧਿਓ।
ਬਸ ਬੜਾ ਵੱਡਾ ਰੋਗ ਉਹਨਾਂ ਨੂੰ ਲੱਗਾ ਹੋਇਆ ਹੈ।
ਜਿਨੇ ਵਿਕਾਰ ਕਰਤ ਸ਼ਰਮ ਪਾਇਓ।
ਬਸ ਵਿਕਾਰ ਕਰਦਿਆਂ ਦਿਨ ਰਾਤ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਵਿਕਾਰਾਂ ਵਿੱਚ ਹੀ,
ਨੈਣੀ ਨੀਂਦ ਸੁਪਨ ਬਰੜਾਇਓ।
ਫਿਰ ਰਾਤ ਨੂੰ ਸੁੱਤਿਆਂ ਪਿਆਂ ਵੀ ਉਹ ਬਰੜਾਉਂਦੇ ਹਨ।
ਹਰ ਬਿਸਰਤ ਹੋਵਤ ਏ ਹਾਲ।
ਭਾਈ ਹਰੀ ਨੂੰ ਤੇ ਵਿਸਾਰਿਆਂ ਫਿਰ ਇਹੀ ਹਾਲ ਹੁੰਦਾ ਹੈ।
ਸ਼ਰਨ ਨਾਨਕ ਪ੍ਰਭ ਪੁਰਖ ਦਿਆਲ।
ਨਾਨਕ ਪ੍ਰਭੂ ਦੀ ਸ਼ਰਨ ਦੇ ਵਿੱਚ ਅਪੜਿਆ ਹੀ ਆਨੰਦ ਮਿਲਦਾ ਹੈ।
ਸ਼ਲੋਕ ਚਾਰ ਕੁੰਟ 14 ਭਵਨ ਸਗਲ ਵਿਆਪਤ ਰਾਮ।
ਚਾਰ ਕੁੰਟ 14 ਪਵਨ, ਭਾਵ ਕਿ ਹਰ ਥਾਂ ਤੇ ਹਰੀ ਰਮਿਆ ਹੈ।
ਨਾਨਕ ਊਨ ਨਾ ਦੇਖੀਐ ਪੂਰਨ ਤਾਂ ਕੇ ਕਾਮ।
ਨਾਨਕ ਉਹਦੇ ਕੰਮ ਬੜੇ ਪੂਰੇ ਨੇ, ਰਤੀ ਮਾਤਰ ਵੀ ਊਨਾ ਨਹੀਂ ਹੈ ਜੀ।
ਪੌੜੀ 14 ਚਾਰ ਕੁੰਠ ਪ੍ਰਭ ਆਪ।
ਬਸ ਭਾਈ ਹਰ ਥਾਂ ਤੇ 14 ਕੁੰਟਾਂ 'ਚ ਹਰੀ ਆਪ ਹੈ।
ਸਗਲ ਭਵਨ ਪੂਰਨ ਪ੍ਰਤਾਪ।
ਸਾਰੇ ਭਵਨਾਂ 'ਚ ਹਰੀ ਦਾ ਪ੍ਰਤਾਪ ਹੈ।
ਦਸੇ ਦਿਸ਼ਾ ਰਵਿਆ ਪ੍ਰਭ ਏਕ।
ਦਸੇ ਦਿਸ਼ਾ ਵਿੱਚ ਪ੍ਰਭੂ ਆਪ ਵਸਿਆ ਹੈ।
ਧਰਨ ਆਕਾਸ ਸਮੈ ਪ੍ਰਪੇਖ।
ਧਰਤੀ ਆਕਾਸ਼ ਸਭ ਥਾਂ ਤੇ ਹਰੀ ਨੂੰ ਵੇਖ।
ਜਲ ਥਲ ਬਨ ਪਰਬਤ ਪਾਤਾਲ।
ਜਲ ਥਲ ਧਰਤੀ ਆਕਾਸ਼ ਸਭ ਦੇ ਵਿੱਚ ਹਰੀ ਵਸਦਾ ਹੈ।
ਪਰਮੇਸ਼ਵਰ ਤਾਂ ਬਸੇ ਦਿਆਲ।
ਭਾਈ ਹਰ ਥਾਂ ਤੇ ਹਰੀ ਵਸਦਾ ਹੈ।
ਸੂਖਮ ਅਸਥੂਲ ਸਗਲ ਭਗਵਾਨ।
ਸੂਖਮ ਵਿੱਚ ਅਸਥੂਲ ਵਿੱਚ ਸਭ ਥਾਂ ਤੇ ਹਰੀ ਹੈ।
ਨਾਨਕ ਗੁਰਮੁਖ ਬ੍ਰਹਮ ਪਛਾਨ।
ਨਾਨਕ ਗੁਰੂ ਦੇ ਰਾਹੀਂ ਹੀ ਪ੍ਰਭੂ ਦੀ ਪਛਾਣ ਆਉਂਦੀ ਹੈ।
ਸ਼ਲੋਕ ਆਤਮ ਜੀਤਾ ਗੁਰਮਤੀ ਗੁਣ ਗਾਏ ਗੋਬਿੰਦ।
ਤੇ ਨਾਨਕ ਗੁਰੂ ਦੀ ਮੱਤ ਲੈ ਕੇ ਜਿਨ੍ਹਾਂ ਨੇ ਆਤਮ ਨੂੰ ਜਿੱਤ ਲਿਆ, ਹਰੀ ਨੂੰ ਗੁਣ ਗਾਏ ਹਨ।
ਸੰਤ ਪ੍ਰਸਾਦੀ ਭੈ ਮਿਟੇ ਨਾਨਕ ਬਿਨਸੀ ਚਿੰਦ।
ਫਿਰ ਉਸ ਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਭੈ ਅਤੇ ਚਿੰਤਾ ਮੁੱਕ ਗਈ ਹੈ।
ਪੌੜੀ ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ।
ਹੁਣ ਅਮਾਵਸ ਭਾਵ ਕਿ ਮੱਸਿਆ ਵਾਲੇ ਦਿਨ ਜਿਨ੍ਹਾਂ ਦੇ ਮਨ 'ਚ ਸੰਤੋਖ ਆ ਗਿਆ, ਨਾਮ ਵਸ ਗਿਆ, ਮਨ ਕਰਕੇ ਸੁਖੀ ਹਨ।
ਮਨ ਤਨ ਸ਼ੀਤਲ ਸਾਤ ਸਹਿਜ ਲਾਗਾ ਪ੍ਰਭ ਕੀ ਸੇਵ।
ਮਨ ਤਨ ਸ਼ੀਤਲ ਹੈ, ਉਹ ਸਹਿਜ ਵਿੱਚ ਟਿਕੇ ਹਨ।
ਟੂਟੇ ਬੰਧਨ ਬਹੁ ਵਿਕਾਰ ਸਫਲ ਪੂਰਨ ਤਾਂ ਕੇ ਕਾਮ।
ਉਹਨਾਂ ਦੇ ਵਿਕਾਰਾਂ ਦੇ ਬੰਧਨ ਟੁੱਟ ਗਏ ਹਨ, ਉਹਨਾਂ ਦੇ ਜੀਵਨ ਦਾ ਮਨੋਰਥ ਸਫਲ ਹੈ।
ਦੁਰਮਤ ਮਿਟੀ ਹਉਮੈ ਛੁਟੀ ਸਿਮਰਤ ਹਰ ਕੋ ਨਾਮ।
ਦੁਰਮਤ ਮੁੱਕ ਗਈ ਹੈ, ਹਉਮੈ ਛੁੱਟ ਗਈ ਹੈ ਪ੍ਰਭੂ ਦਾ ਨਾਮ ਜਪਦਿਆਂ।
ਸ਼ਰਨ ਗਈ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਣ।
ਜਿਨ੍ਹਾਂ ਨੇ ਹਰੀ ਦੀ ਸ਼ਰਨ ਖੱਟੀ ਹੈ ਨਾ, ਉਹਨਾਂ ਦਾ ਆਵਾਗਮਨ ਮੁੱਕ ਗਿਆ ਹੈ।
ਆਪ ਤਰਿਆ ਕੂਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਣ।
ਭਾਈ ਉਹਨਾਂ ਨੇ ਹਰੀ ਨੂੰ ਜਪਦਿਆਂ ਜਪਦਿਆਂ ਸੰਸਾਰ ਚੋਂ ਤਰ ਗਏ ਹਨ ਜੀ।
ਹਰ ਕੀ ਟਹਿਲ ਕਮਾਵਣੀ ਜਪੀਐ ਪ੍ਰਭ ਕਾ ਨਾਮ।
ਭਾਈ ਪ੍ਰਭੂ ਦਾ ਨਾਮ ਜਪਣਾ, ਇਹ ਟਹਿਲ ਕਮਾਉਣੀ ਚਾਹੀਦੀ ਹੈ।
ਗੁਰ ਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ।
ਨਾਨਕ ਇਹ ਸੁੱਖ, ਇਹ ਟਿਕਾ ਪੂਰੇ ਗੁਰੂ ਤੋਂ ਮਿਲਦਾ ਹੈ।
ਸ਼ਲੋਕ ਪੂਰਨ ਕਬੂ ਨ ਡੋਲਤਾ ਪੂਰਾ ਕੀਆ ਪ੍ਰਭ ਆਪ।
ਜਿਹਨੂੰ ਪ੍ਰਭੂ ਨੇ ਆਪ ਪੂਰਨ ਕੀਤਾ ਨਾ, ਉਹ ਕਦੀ ਨਹੀਂ ਡੋਲਦਾ।
ਦਿਨ ਦਿਨ ਚੜੈ ਸਵਾਇਆ ਨਾਨਕ ਹੋਤ ਨ ਘਾਟ।
ਫਿਰ ਦਿਨੋਂ ਦਿਨ ਉਹ ਵੱਧਦਾ ਹੀ ਜਾਂਦਾ, ਕਦੀ ਵੀ ਘਟਦਾ ਨਹੀਂ।
ਪੌੜੀ ਪੂਰਨ ਮਾ ਪੂਰਨ ਪ੍ਰਭ ਏਕ ਕਰਨ ਕਾਰਨ ਸਮਰੱਥ।
ਇਹ ਪੂਰਨਮਾਸ਼ੀ ਦੀ ਥਿਤ ਬਾਰੇ ਸਤਿਗੁਰ ਆਖਦੇ ਨੇ ਵੀ ਜਿਵੇਂ ਪੂਰਨਮਾ ਨੂੰ ਪੂਰਨਮਾਸ਼ੀ ਨੂੰ ਚੰਦਰਮਾ ਪੂਰਾ ਹੈ, ਇਵੇਂ ਪ੍ਰਭੂ ਵੀ ਪੂਰਾ ਹੈ ਤੇ ਹਰ ਥਾਂ ਤੇ ਰਮਿਆ ਹੈ।
ਜੀ ਜੰਤ ਦਿਆਲ ਪੁਰਸ ਊਪਰ ਜਾ ਕਾ ਹੱਥ।
ਉਹ ਜੀ ਜੰਤੂਆਂ ਤੇ ਦਿਆਲੂ ਹੈ, ਸਾਰਿਆਂ ਦੇ ਸਿਰਾਂ ਤੇ ਉਹਦਾ ਹੱਥ ਹੈ।
ਗੁਣ ਨਿਦਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ।
ਜਿਨ੍ਹਾਂ ਨੂੰ ਗੁਰੂ ਨੇ ਪੂਰਾ ਕਰ ਦਿੱਤਾ, ਗੁਣਾਂ ਦੇ ਖਜ਼ਾਨੇ 'ਚ ਰਮੇ ਹਨ।
ਅੰਤਰਜਾਮੀ ਪ੍ਰਭ ਸੁਜਾਨ ਲਖ ਨਿਰੰਜਨ ਸੋਏ।
ਉਹ ਪ੍ਰਭੂ ਅੰਤਰਜਾਮੀ ਹੈ, ਅਲੱਖ ਹੈ ਜੀ।
ਪਾਰ ਬ੍ਰਹਮ ਪਰਮੇਸ਼ਰੋ ਸਭ ਬਿਧ ਜਾਣਨ ਹਾਰ।
ਉਹ ਪ੍ਰਭੂ ਸਮਰੱਥ ਹੈ, ਸਭ ਦੇ ਦਿਲਾਂ ਦੀ ਜਾਣਦਾ ਹੈ।
ਸੰਤ ਸਹਾਈ ਸ਼ਰਨ ਜੋ ਆਠ ਪਹਿਰ ਨਮਸਕਾਰ।
ਜਿਹੜੇ ਸੰਤ ਸਹਾਈ ਨੇ ਭਾਵ ਕੇ ਪ੍ਰਭੂ ਦੀ ਸ਼ਰਨ ਚ ਆ ਗਏ, ਅੱਠੇ ਪਹਿਰ ਪ੍ਰਭੂ ਨੂੰ ਜਪਦੇ ਹਨ।
ਕਥ ਕਥਾ ਨ ਬੂਝੀਐ ਸਿਮਰੋ ਹਰ ਕੇ ਚਰਨ।
ਭਾਈ ਹਰੀ ਦੇ ਚਰਨਾਂ ਨੂੰ ਧਿਆ ਕੇ ਉਸ ਅਕਥ ਕਥਾ ਨੂੰ ਧਿਆਉਣਾ ਚਾਹੀਦਾ। ਅਕਥ ਕਥਾ ਨਾ ਬੁਝੀਐ ਸਿਮਰੋ ਹਰ ਕੇ ਚਰਨ।
ਪਤਿਤ ਉਧਾਰਨ ਨਾਥ ਨਾਥ ਨਾਨਕ ਪ੍ਰਭ ਕੀ ਸ਼ਰਨ।
ਨਾਨਕ ਪ੍ਰਭੂ ਦੀ ਸ਼ਰਨ ਅਨਾਥਾਂ ਦੇ ਨਾਥ ਕਰਨ ਵਾਲੀ, ਭਾਵ ਕਿ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਵਾਸਤੇ ਨਾਥ ਹੈ ਤੇ ਪਾਪੀਆਂ ਨੂੰ ਤਾਰਨ ਵਾਲੀ ਹੈ।
ਸ਼ਲੋਕ ਦੁਖ ਬਿਨਸੇ ਸਹਸਾ ਗਇਓ ਸ਼ਰਨ ਗਈ ਹਰ ਰਾਏ।
ਜਿਨ੍ਹਾਂ ਨੇ ਹਰੀ ਦੀ ਸ਼ਰਨ ਖੱਟੀ ਉਹਨਾਂ ਦਾ ਦੁੱਖ ਮੁੱਕ ਗਿਆ ਹੈ।
ਮਨ ਚਿੰਦੇ ਫਲ ਪਾਇਆ ਨਾਨਕ ਹਰ ਗੁਣ ਗਾਏ।
ਨਾਨਕ ਹਰੀ ਦੇ ਗੁਣ ਗਾਉਂਦੇ ਉਹਨਾਂ ਨੇ ਮਨ ਚਿੰਦੇ ਫਲ ਖੱਟ ਲਏ ਹਨ।
ਪੌੜੀ ਕੋਈ ਗਾਵੈ ਕੋ ਸੁਣੈ ਕੋਈ ਕਰੈ ਵਿਚਾਰ।
ਕੋਈ ਗਾਉਂਦਾ ਹੈ, ਕੋਈ ਸੁਣਦਾ ਹੈ, ਕੋਈ ਵਿਚਾਰ ਕਰਦਾ ਹੈ।
ਕੋ ਉਪਦੇਸ਼ੈ ਕੋ ਦ੍ਰਿੜੈ ਤਿਸ ਕਾ ਹੋਏ ਉਧਾਰ।
ਕੋਈ ਉਪਦੇਸ਼ ਦਿੰਦਾ ਹੈ, ਕੋਈ ਦ੍ਰਿੜ ਕਰਦਾ ਹੈ। ਜੋ ਦ੍ਰਿੜ ਕਰਦਾ ਹੈ ਉਹਦਾ ਉਧਾਰ ਹੋ ਜਾਂਦਾ ਹੈ।
ਕਿਲਵਿਖ ਕਾਟੈ ਹੋਇ ਨਿਰਮਲਾ ਜਨਮ ਜਨਮ ਮਲ ਜਾਏ।
ਜਿਹੜੇ ਜਨਮ ਪ੍ਰਭੂ ਨੂੰ ਧਿਆ ਲੈਂਦੇ ਉਹਨਾਂ ਨੂੰ ਜਨਮਾਂ ਜਨਮਾਂ ਦੀ ਮੈਲ ਮੁੱਕ ਜਾਂਦੀ ਹੈ।
ਹਲਤ ਪਲਤ ਮੁਖ ਉਜਲਾ ਨਹਿ ਪੋਹੈ ਤਿਸ ਮਾਏ।
ਲੋਕ ਪਰਲੋਕ 'ਚ ਉਹਨਾਂ ਦਾ ਮੁਖ ਉੱਜਲ ਹੈ।
ਸੋ ਸੁਰਤਾ ਸੋ ਵੈਸਨੋ ਸੋ ਗਿਆਨੀ ਧਨਵੰਤ।
ਉਹੀ ਵੈਸ਼ਨੋ ਹੈ, ਉਹੀ ਗਿਆਨੀ ਹੈ, ਉਹੀ ਧਿਆਨੀ ਹੈ। ਕੌਣ ਜੀ?
ਸੋ ਸੂਰਾ ਕੁਲਵੰਤ ਸੋਏ ਜਿਨ ਭਜਿਆ ਭਗਵੰਤ।
ਜਿਨ੍ਹਾਂ ਨੇ ਹਰੀ ਨੂੰ ਧਿਆ ਲਿਆ ਹੈ ਜੀ।
ਖੱਤਰੀ ਬ੍ਰਾਹਮਣ ਸੂਦ ਵੈਸ ਉਧਰੈ ਸਿਮਰ ਚੰਡਾਲ।
ਪ੍ਰਭੂ ਦਾ ਨਾਮ ਜਪ ਕੇ ਕੀ ਖੱਤਰੀ, ਕੀ ਬ੍ਰਾਹਮਣ, ਕੀ ਸ਼ੂਦਰ, ਕੀ ਵੈਸ ਸਭ ਤਰ ਜਾਂਦੇ ਹਨ।
ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸੇ ਰਵਾਲ।
ਨਾਨਕ ਜਿਨ੍ਹਾਂ ਨੇ ਹਰੀ ਨੂੰ ਜਾਣ ਲਿਆ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੱਥੇ ਨਾਲ ਲਾਨਾ ਹਾਂ ਜੀ।
ਖੱਤਰੀ ਬ੍ਰਾਹਮਣ ਸੂਦ ਵੈਸ ਉਧਰੈ ਸਿਮਰ ਚੰਡਾਲ।
ਉਦਰੈ ਸਿਮਰ ਚੰਡਾਲ, ਜਿਨ ਜਾਣਿਓ ਪ੍ਰਭੇ
ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸੇ ਰਵਾਲ।
ਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।